ਮੈਂ ਕਹਿੰਦਾ ਜੀ ਛਿੱਟੇ 'ਚ ਛਿੱਟਾ ਫਸਿਆ ਪਿਆ, ਦੇਖਣ ਨੂੰ ਤਾਂ ਛਿੱਟਾ ਲੱਗੂਗਾ ਨਿੱਕਾ ਜਿਹਾ ਛਿੱਟੀ ਜੀ ਇਹ। ਅੱਜ ਦੇ ਤੇ ਆਪਾਂ ਇਦੋਂ ਪਹਿਲਾਂ ਇੱਕ ਸਪਰੇਅ ਲਾਈ ਸੀ ਤੇ ਅੱਜ ਦੂਜੀ ਸਪਰੇਅ ਆ ਜਿਹੜੀ ਟਿਲਟ ਦੀ, ਟਾਰਾ ਤੇ ਨਾਲ ਪ੍ਰੋਕਲੈਮ ਪਾ ਰਹੇ ਆ। ਤੇ ਵਿੱਚ ਆ ਬਾਈ ਜੀ ਸੁੰਡੀ ਇਹਦੇ ਤੇ ਆ ਚੁੱਕੀ ਆ, ਬਰੀਕ ਜਾਂ ਜਿਹਨੂੰ ਆਪਾਂ ਕਹਿ ਦਿੰਨੇ ਆ ਵੀ ਜੌਂ ਜਿਹਾ ਬਣ ਕੇ ਆ ਗਈ ਸੁੰਡੀ। ਦਿਖਾ ਦਈਏ ਵੀ ਪਹਿਲਾਂ ਸਪਰੇਅ ਲਾਈ ਸੀ ਤੇ ਹੁਣ ਵੀ ਇਹ ਕਿਤੇ ਕਿਤੇ ਦਿੱਕਤ ਆ ਜਿਹੜੀ ਇਹਨੂੰ ਫੇਰ ਆਉਣੀ ਸ਼ੁਰੂ ਹੋ ਗਈ ਆ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਤਾਂ ਵੀਰੋ ਮੇਲੇ ਤੇ ਕਈ ਭਰਾ ਮਿਲੇ ਸੀ ਜਿਹੜੇ ਆਪਾਂ ਨੂੰ ਕਹਿੰਦੇ ਸੀ ਯਾਰ ਤੂੰ 2851 ਜਿਹੜੀ 85 ਕਿੱਲੋ ਬੀ ਪਾ ਕੇ ਬੀਜੀ ਆ, ਤੇ ਉੱਥੇ ਕਈ ਭਰਾਵਾਂ ਨੇ ਆਲੂ ਜਿਹੜਾ ਸੱਠਾ ਆਲੂ ਪੱਟ ਕੇ ਆਪਣੇ ਬਰਾਬਰ ਉਹਨਾਂ ਨੇ ਵੀ 2851 ਆਪਾਂ ਨੂੰ ਦੇਖ ਕੇ ਬੀਜੀ ਸੀ। ਕੁਛ ਭਰਾ ਲਗਾਤਾਰ ਕਈਆਂ ਸਾਲਾਂ ਤੋਂ ਬੀਜਦੇ ਆ ਤੇ ਉਹ ਆਂਦੇ ਸੀ ਵੀ ਗੋਭੀ ਵਾਲੇ ਜਿਹੜੀ ਥਾਂ ਦੀ ਤੇਰੀ ਹੈਗੀ ਆ 2851, ਉਹਦੀ ਸਾਨੂੰ ਵੀਡੀਓ ਜਿਹੜੀ ਆ ਲਾਸਟ ਤਾਈਂ ਜ਼ਰੂਰ ਪਾਈ ਵੀ ਕੀ ਕੰਡੀਸ਼ਨ ਆ ਉਹਦੀ ਤੇ ਕਿਹੋ ਜਿਹਾ ਦਾਣਾ ਜਿਹੜਾ ਬਣੂਗਾ। ਤੇ ਅੱਜ ਆਪਾਂ ਬਾਈ ਜੀ ਉਸੇ 1.5 ਕਿੱਲੇ 'ਚ ਜਿਹੜੀ ਆਪਾਂ 2 ਜਨਵਰੀ ਨੂੰ ਇਹ ਬੀਜੀ ਸੀ। ਆ ਲੋਕੇਸ਼ਨ ਤੁਹਾਨੂੰ ਦੱਸ ਦਈਏ ਵੀ ਉਹ ਸਾਹਮਣੇ ਟਰਾਂਸਫਾਰਮ ਆ। ਮੇਰੀਆਂ ਪਿਛਲੀ ਜਿਹੜੀਆਂ ਵੀਡੀਓ ਦੇ ਵਿੱਚ ਤੁਹਾਨੂੰ ਉਹ ਲੋਕੇਸ਼ਨ ਉਵੇਂ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇਹ ਕਈ ਭਰਾਵਾਂ ਦੇ ਮਨ ਦੇ ਵਿੱਚ ਹੁੰਦੀ ਆ ਯਾਰ ਵੀ ਇਹ ਵੀਡੀਓ ਕਿਤੇ ਹੋਰ ਪਾਉਂਦਾ ਤੇ ਦੱਸਦਾ ਕਿਤੇ ਹੋਰ ਆ। ਉਹ ਗੱਲ ਨਹੀਂ, ਆਪਾਂ ਜਿਹੜੀ ਸਹੀ ਗੱਲ ਆ ਉਹ ਆਪਾਂ ਤੁਹਾਡੇ ਸਾਹਮਣੇ ਕਲੀਅਰ ਕਰ ਦਿੰਦੇ ਆ ਵੀ ਅੱਜ ਦੇ ਤੇ ਆਪਾਂ ਇਦੋਂ ਪਹਿਲਾਂ ਇੱਕ ਸਪਰੇਅ ਲਾਈ ਸੀ ਤੇ ਅੱਜ ਦੂਜੀ ਸਪਰੇਅ ਆ ਜਿਹੜੀ ਟਿਲਟ ਦੀ, ਟਾਰਾ ਤੇ ਨਾਲ ਪ੍ਰੋਕਲੈਮ ਪਾ ਰਹੇ ਆ। ਆ ਤੁਹਾਨੂੰ ਬਗਲੇ ਦਿਖਾ ਦਈਏ ਬਾਈ, ਇਹਨਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਵੀ ਇੱਥੇ ਸਾਡੇ ਖਾਣ ਨੂੰ ਆ ਜਿਹੜੀ ਕੋਈ ਚੀਜ਼ ਆ ਚੁੱਕੀ ਆ। ਤੇ ਅੱਜ ਬਾਈ ਜੀ ਹੈਗੀ ਆ 19 ਮਾਰਚ, ਤੇ 19 ਮਾਰਚ ਦੇ ਦਿਨ ਤੇ ਵਿੱਚ ਆ ਬਾਈ ਜੀ ਸੁੰਡੀ ਇਹਦੇ ਤੇ ਆ ਚੁੱਕੀ ਆ, ਬਰੀਕ ਜਾਂ ਜਿਹਨੂੰ ਆਪਾਂ ਕਹਿ ਦਿੰਨੇ ਆ ਵੀ ਜੌਂ ਜਿਹਾ ਬਣ ਕੇ ਆ ਗਈ ਸੁੰਡੀ। ਬਗਲਿਆਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ ਇੱਥੇ ਬਈ ਸਾਨੂੰ ਖਾਣ ਨੂੰ ਜਿਹੜਾ ਮਟੀਰੀਅਲ ਆ ਸਾਡਾ ਉਹ ਆ ਗਿਆ, ਤੇ ਆਪਾਂ ਸਪਰੇਅ ਕਰ ਦਿੰਨੇ ਆ। ਤੇ ਇਹਨਾਂ ਦਾ ਜਿਹੜਾ ਖਾਣਾ ਦਾਣਾ ਤਾਂ ਇਹਨਾਂ ਨੇ ਤਾਂ ਚੁਗੀ ਜਾਣਾ ਬਾਈ, ਕੱਲ੍ਹ ਨੂੰ ਖਾ ਲੈਣਗੇ, ਮਰੀ ਨੂੰ ਖਾ ਲੈਣਗੇ। ਤੇ ਇਹਦੇ ਤੇ ਆਪਾਂ ਸਪਰੇਅ ਲਾ ਰਹੇ ਆ। ਤੇ ਹੁਣ ਤੁਹਾਨੂੰ ਆਪਾਂ ਇਹਦਾ ਨਸਾਰਾ ਦਿਖਾ ਦਈਏ ਜੀ ਕਣਕ ਦਾ। ਆਪਣੀ ਇਹ 2 ਜਨਵਰੀ ਦੀ ਬੀਜੀ ਵੀ ਸੀ ਤੇ ਤੁਹਾਨੂੰ ਛਿੱਟੇ ਵਿਖਾ ਦਈਏ ਜੀ। ਮੈਂ ਕਹਿੰਦਾ ਜੀ ਛਿੱਟੇ 'ਚ ਛਿੱਟਾ ਫਸਿਆ ਪਿਆ, ਦੇਖਣ ਨੂੰ ਤਾਂ ਛਿੱਟਾ ਲੱਗੂਗਾ ਨਿੱਕਾ ਜਿਹਾ ਛਿੱਟੀ ਜੀ ਇਹ, ਪਰ ਇਹਦੇ 'ਚ ਬਾਈ ਜੀ ਘੁੰਡੀ ਬਹੁਤ ਜ਼ਿਆਦਾ ਤੇ ਦਾਣਾ ਵੱਧ ਤੋਂ ਵੱਧ ਦਾਣਾ ਇਹਦੇ 'ਚ ਬਣਦਾ। ਇਹਦੀ ਵੀ ਆਪਾਂ ਸਾਰੀ ਵੀਡੀਓ ਆ ਜਿਹੜੀ ਭਰਾ ਨੇ ਇੱਕ ਨੇ ਮੈਸੇਜ ਪਾਇਆ ਸੀ ਵੀ ਸਾਨੂੰ ਇਹ ਦੱਸਦੇ ਰਿਹਾ ਜੋ ਕੀ ਕੁਛ ਕੀਤਾ, ਤੇ ਅਗਲੇ ਸਾਲ ਤੋਂ ਕੋਈ ਉਹਨਾਂ ਦਾ ਵੀ ਕੋਈ ਪ੍ਰੋਜੈਕਟ ਹੈਗਾ ਜਿਹੜਾ ਲੇਟ 'ਚ ਉਹ ਕਣਕ ਬੀਜਦੇ ਆ, ਉਹਦੇ ਅਸੀਂ ਦੇਖਣਾ ਚਾਹੁੰਦੇ ਆ ਵੀ ਜਿਵੇਂ ਗੇਤੀ ਕਣਕ ਨੂੰ ਕਈਆਂ ਭਰਾਵਾਂ ਦੇ ਐਤਕੀ ਸੁੰਡੀ ਨੇ ਖਾ ਲਈ ਸੀ ਸੁਪਰ ਸੀਡਰ ਵਾਲੀ ਨੂੰ, ਤੇ ਉਹਨਾਂ ਨੇ ਮਗਰੋਂ ਵਾਹ ਕੇ ਜਿਹੜੀ ਕਣਕ 2851 ਬੀਜੀ ਆ। ਤੇ ਉਹ ਅੱਜ ਆਪਾਂ ਦਿਖਾ ਦਈਏ ਵੀ ਇਹ 2 ਜਨਵਰੀ ਦੀ ਕਣਕ ਬੀਜੀ ਵੀ ਆ ਤੇ ਤਕਰੀਬਨ 2 ਪਾਣੀ ਆ ਜਿਹੜੇ ਲੱਗ ਚੁੱਕੇ ਆ, ਤੇ ਤੀਜਾ ਪਾਣੀ ਲਾਵਾਂਗੇ ਤੇ ਪਾਣੀ ਹਜੇ ਇੱਕ ਹੋਰ ਵੀ ਇਹਨੂੰ ਲਾਵਾਂਗੇ, ਤੇ ਜਿਹਦੇ ਨਾਲ ਮਤਲਬ ਕਿ ਟੈਂਪਰੇਚਰ ਜਿਹੜਾ ਵੱਧ ਰਿਹਾ ਤੇ ਛਿੱਟੇ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ, ਦੋਦਾ ਨਾ ਸੁੱਕੇ। ਪਾਣੀ ਇਹਨੂੰ ਆਪਾਂ ਲੇਟ ਤਾਂ ਹੀ ਦੇਵਾਂਗੇ। ਹੋ ਸਕਦਾ ਦੂਜੀਆਂ ਕਣਕਾਂ ਨੂੰ ਕੋਈ ਹੱਥੀਂ ਵੱਢਣ ਲੱਗ ਜੇ ਤੇ ਉਸ ਟਾਈਮ ਤਾਂ ਹੀ ਇਹਨੂੰ ਪਾਣੀ ਦੇਣਾ ਪਵੇ। ਤੇ ਇਸ ਟਾਈਮ ਆਪਾਂ ਇਹਨੂੰ ਸਪਰੇਅ ਲਾ ਰਹੇ ਹਾਂ ਜੀ, ਤੋਂ ਪਹਿਲਾਂ ਲਾਈ ਸੀ ਤੇ ਹੁਣ ਆਪਾਂ 3 ਸਪਰੇਆਂ ਰਲਾ ਕੇ ਪ੍ਰੋਕਲੈਮ, ਅਕਟਾਰਾ ਤੇ ਨਾਲ ਆਪਾਂ ਟਿਲਟ ਲਾ ਰਹੇ ਹਾਂ, ਕਿਉਂਕਿ ਇਹਨੂੰ ਪੀਲੀ ਕੂੰਗੀ ਦੀ ਸ਼ਿਕਾਇਤ ਵੀ ਇਸ ਤਰ੍ਹਾਂ ਆਉਂਦੀ ਆ। ਤੁਹਾਨੂੰ ਦਿਖਾ ਦਈਏ ਵੀ ਪਹਿਲਾਂ ਸਪਰੇਅ ਲਾਈ ਸੀ ਤੇ ਹੁਣ ਵੀ ਇਹ ਕਿਤੇ ਕਿਤੇ ਦਿੱਕਤ ਆ ਜਿਹੜੀ ਇਹਨੂੰ ਫੇਰ ਆਉਣੀ ਸ਼ੁਰੂ ਹੋ ਗਈ ਆ। ਤੇ ਇਹ ਲਾਸਟ ਸਪਰੇਅ ਹੁਣ ਆਪਾਂ ਫੇਰ ਦੁਬਾਰਾ ਟਿਲਟ ਦੀ ਇਹਦੇ ਵਿੱਚ ਲਾ ਰਹੇ ਆ ਵੀ ਇਹਦੀ ਜਿਹੜੀ ਰੋਕਥਾਮ ਹੋ ਜਾਵੇ ਤੇ ਕਿਸੇ ਦਾਣੇ ਨੂੰ ਕਮਜ਼ੋਰੀ ਨਾ ਆਵੇ। ਪੂਰੀ ਵੀਡੀਓ ਤੁਹਾਨੂੰ ਆਪਾਂ ਪਾਉਂਦੇ ਰਵਾਂਗੇ, ਬਣੇ ਰਹੋ ਜੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।